ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋ ਜਾਗੇ ਨਿਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਸ਼ੁੱਧ ਵਾਤਾਵਰਨ, ਤਾਜ਼ੀ ਆਬੋ ਹਵਾ।
ਹੈਰਾਨਗੀ ਦੀ ਗੱਲ ਹੈ ਕਿ ਅਸੀਂ ਨੌਜਵਾਨਾਂ ਨੂੰ ਅਕਸਰ ਗਰਾਊਂਡਾਂ ਦੇ ਵਿੱਚ ਦੇਖਦੇ ਹਾਂ, ਪਰ ਇੱਥੇ ਅੱਧ ਖੜ ਨੌਜਵਾਨ ਕਹਿ ਸਕਦੇ ਹਾਂ ਕਿਉਂਕਿ ਇਹਨਾਂ 'ਚ ਜੋਸ਼ ਉਹੀ ਹੈ।
ਦੀਪ ਸਿੱਧੂ ਇੱਕ ਉਹ ਯੋਧਾ ਜੁਝਾਰੂ ਸੀਗਾ। ਅਸੀਂ ਇਹਦੀਆਂ ਟੀ-ਸ਼ਰਟਾਂ ਕਹਿ ਕੇ ਸਪੈਸ਼ਲ ਤਾਂ ਬਣਵਾਈਆਂ ਵੀ ਇਹ ਸਾਡੇ ਸਮਾਜ ਨੂੰ ਇਹਦੀ ਬਹੁਤ ਵੱਡੀ ਦੇਣ ਸੀ ਗੱਲਾਂ ਦੇ ਵਿੱਚ।
ਖਾਸ ਤੌਰ ਤੇ ਕਾਰਨ ਕੀ ਹੈ ਕਿ ਟੀ-ਸ਼ਰਟਾਂ ਪਾ ਕੇ?
ਹਾਂਜੀ, ਸਾਨੂੰ ਦੀਪ ਸਿੱਧੂ ਨਾਲ ਪਿਆਰ ਸੀਗਾ, ਅਸੀਂ ਉਹਨੂੰ ਚਾਹੁੰਦੇ ਸੀਗੇ, ਪਰ ਕੌਮ ਦੇ ਜਿਹੜੇ ਹੈਗੇ ਆ, ਉਹਨਾਂ ਨੇ ਨਹੀਂ ਰਹਿਣ ਦਿੱਤਾ। ਹੁਣ ਵੀ ਅਸੀਂ ਉਹਨੂੰ ਪਿਆਰ ਕਰਦੇ ਹਾਂ।
ਮੈਨੂੰ ਕਬੱਡੀ ਨੇ ਇੰਨਾ ਮਾਣ ਦਿੱਤਾ ਕਿ 25 ਸਾਲ ਦੀ ਮੇਰੀ ਮਿਹਨਤ ਮੇਰੇ ਪੱਲੇ ਪਾਤੀ।
ਜਦੋਂ ਅਸੀਂ ਖੇਡੇ ਆ ਨਾ, ਉਦੋਂ ਇੰਨਾ ਮੁੱਲ ਨਹੀਂ ਪੈਂਦਾ ਸੀ। ਅੱਜ ਕਬੱਡੀ ਦੇ ਵਿੱਚ ਮੁੱਲ ਹੈਗਾ। ਨਵੇਂ ਬੱਚਿਆਂ ਨੂੰ ਮੌਕਾ ਦਿਓ।
ਕਹਿੰਦੇ ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨੀ, ਵੇਖ ਕਿਤੇ ਸੁਣ ਮਟਿਆਰੇ। ਤਾਂ ਅੱਜ ਖਾਸ ਤੌਰ ਤੇ ਭੇਵੇ ਦੇ ਵਿੱਚ ਕਬੱਡੀ ਚੈਂਪੀਅਨਸ਼ਿਪ ਹੋ ਰਿਹਾ ਹੈ, ਜਿੱਥੇ ਮੋਗੇ ਦੀ ਟੀਮ ਨੇ ਬਾਜ਼ੀ ਮਾਰੀ ਹੈ। ਤੁਸੀਂ ਦੇਖ ਸਕਦੇ ਹੋ, ਖਾਸ ਤੌਰ ਤੇ ਪਹਿਲਾ ਇਨਾਮ ਜਿੱਤਿਆ ਮੋਗੇ ਦੀ ਟੀਮ ਨੇ। ਔਰ ਖਾਸ ਤੁਹਾਨੂੰ ਦੱਸਣਾ ਚਾਹਾਂਗੇ ਇਸ ਟੀਮ ਦੀ ਖਾਸੀਅਤ। ਹੈਰਾਨਗੀ ਦੀ ਗੱਲ ਹੈ ਕਿ ਅਸੀਂ ਨੌਜਵਾਨਾਂ ਨੂੰ ਅਕਸਰ ਗਰਾਊਂਡਾਂ ਦੇ ਵਿੱਚ ਦੇਖਦੇ ਹਾਂ, ਪਰ ਇੱਥੇ ਅੱਧ ਖੜ ਨੌਜਵਾਨ ਕਹਿ ਸਕਦੇ ਹਾਂ ਕਿਉਂਕਿ ਇਹਨਾਂ 'ਚ ਜੋਸ਼ ਉਹੀ ਹੈ। ਅੱਜ ਵੀ 35 ਸਾਲਾਂ ਤੋਂ, ਕੋਈ 30 ਸਾਲਾਂ ਤੋਂ ਤੇ ਕੋਈ 25 ਸਾਲਾਂ ਤੋਂ ਕਬੱਡੀ ਖੇਡ ਰਿਹਾ। ਕਹਿੰਦੇ ਨੈਚੁਰਲ ਡਾਈਟ ਦੇ ਨਾਲ ਅਸੀਂ ਆਪਣੇ ਜਿਹੜੇ ਕਿ ਸਰੀਰਾਂ ਨੂੰ ਬਣਾਇਆ। ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੱਡੇ ਚੈਂਪੀਅਨਸ਼ਿਪ ਦੇ ਕੱਪ ਜਿਹੜੇ ਉਹ ਜਿੱਤੇ ਨੇ। ਗੱਲਬਾਤ ਵੀ ਕਰਾਂਗੇ। ਬਾਪੂ ਜੀ ਦੇ ਦਾੜ੍ਹਾ ਚਿੱਟਾ ਹੋ ਗਿਆ, ਪਰ ਕਬੱਡੀ ਅਜੇ ਵੀ ਖੇਡਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕਬੱਡੀ ਜੀ ਦਿਲੋਂ ਖੇਡੀ ਜਾਂਦੀ ਹੈ, ਦਿਲੋਂ ਖੇਡੀ ਜਾਂਦੀ ਹੈ, ਉਮਰ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਜੀ, ਔਰ ਖਾਸ ਤੌਰ ਤੇ ਦੀਪ ਸਿੱਧੂ ਦੀਆਂ ਟੀ-ਸ਼ਰਟਾਂ ਪਾਈਆਂ।
ਬਸ ਜੀ, ਉਹ ਪਰਮਾਤਮਾ ਦੀ ਦੇਣ ਹੈ, ਜੋ ਕਰ ਸਕਦੇ ਹੋ, ਕਰ ਸਕਦੇ ਆਪਾਂ, ਹਨਾ।
ਬਿਲਕੁਲ, ਬਿਲਕੁਲ।
ਉਹ ਕਹਿੰਦੇ ਜਦੋਂ ਵੀ ਕੋਈ ਹੀਰਾ ਜਾਂ ਕੋਈ ਚੰਗਾ ਆਦਮੀ ਜਿਹੜਾ ਚੰਗੀ ਸੂਝੀ ਰੱਖਦਾ ਹੋਵੇ, ਚੰਗੀ ਸੋਚ ਰੱਖਦਾ ਹੋਵੇ, ਜਦੋਂ ਉਹ ਕਿਸੇ ਨੂੰ ਸਮਝਾਉਂਦਾ ਜਾਂ ਕੋਈ ਗੱਲ ਦੱਸਦਾ, ਆਪਣੇ ਬਜ਼ੁਰਗ ਵੀ ਜਾਂ ਜਦੋਂ ਸਿਆਣੇ ਆਪਣੇ ਕੋਲੇ ਹੁੰਦੇ ਆ, ਆਪਾਂ ਉਦੋਂ ਉਹਨਾਂ ਦਾ ਸਤਿਕਾਰ ਨਹੀਂ ਕਰਦੇ, ਪਰ ਜਦੋਂ ਉਹ ਚਲੇ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਦੀਆਂ ਕਹੀਆਂ ਗੱਲਾਂ ਤੇ ਉਹਨਾਂ ਦੇ ਜਿਹੜੇ ਤਜਰਬੇ ਆ, ਫਿਰ ਪਤਾ ਲੱਗਦਾ ਵੀ ਆਹ ਚੀਜ਼ ਸੀ। ਦੀਪ ਸਿੱਧੂ ਇੱਕ ਉਹ ਯੋਧਾ ਜੁਝਾਰੂ ਸੀਗਾ। ਅਸੀਂ ਇਹਦੀਆਂ ਟੀ-ਸ਼ਰਟਾਂ ਕਹਿ ਕੇ ਸਪੈਸ਼ਲ ਤਾਂ ਬਣਵਾਈਆਂ ਵੀ ਇਹ ਸਾਡੇ ਸਮਾਜ ਨੂੰ ਇਹਦੀ ਬਹੁਤ ਵੱਡੀ ਦੇਣ ਸੀ ਗੱਲਾਂ ਦੇ ਵਿੱਚ, ਐਜੂਕੇਟ ਦੇ ਵਿੱਚ, ਐਜੂਕੇਸ਼ਨ ਦੇ ਮੁਕਾਬਲੇ 'ਚ। ਇਹ ਦੱਸਣਾ ਚਾਹੁੰਦਾ ਸੀ, ਸਮਝਾਉਣਾ ਚਾਹੁੰਦਾ ਸੀ ਕਾਰਪੋਰੇਟ ਘਰਾਣਿਆਂ ਬਾਰੇ ਤੇ ਜੋ ਸਮਾਜ ਦੇ ਵਿੱਚ ਵਿਚਰ ਰਿਹਾ। ਪਰ ਸਾਡੀ ਨਾਕਾਮੀ ਸਮਝ ਲਓ ਜਾਂ ਬਦਕਿਸਮਤੀ ਸਮਝ ਲਓ ਵੀ ਇਹ ਯੋਧਾ ਜੁਝਾਰੂ ਜਿਹੜਾ ਸਾਡੇ ਦੇਸ਼ ਨੂੰ ਕੁਝ ਦੇਣਾ ਚਾਹੁੰਦਾ ਸੀ, ਸਮਝਾਉਣਾ ਚਾਹੁੰਦਾ ਸੀ, ਸਾਡੇ ਕੋਲੋਂ ਇਹ ਚਲਿਆ ਗਿਆ। ਪਰ ਇਹਦੀ ਅੱਜ ਸਮਝ ਲੋਕਾਂ ਨੂੰ, ਜਿਵੇਂ ਦੀਪ ਸਿੱਧੂ ਤੇ ਸਿੰਗਰ ਆਪਣਾ ਦੂਜਾ ਆਪਣਾ ਕੌਮ ਦਾ ਹੀਰਾ ਹੋ ਗਿਆ ਵੀ ਲੋਕਾਂ ਨੂੰ ਸਮਝਾਉਂਦੇ ਹੀ ਦਿੱਖ ਦਿੰਦੇ ਸੀ।
ਸਿੱਧੂ ਮੂਸੇਵਾਲਾ ਵੀ ਗਿਆ।
ਹਾਂ, ਸਿੱਧੂ ਮੂਸੇਵਾਲਾ ਵੀ ਗਿਆ।
ਸੰਦੀਪ ਅੰਬੀਆਂ ਦੀ ਜੇ ਅਸੀਂ
ਅੰਬੀਆਂ ਵੀ ਗਿਆ। ਇਹ ਮਤਲਬ ਕਿ ਉਹ ਜਦੋਂ ਆਪਾਂ ਕੋਈ ਚੀਜ਼ ਨੂੰ ਖੋ ਦਿੰਨੇ ਆ, ਉਹਦੀ ਅਹਿਮੀਅਤ ਦਾ ਮਗਰੋਂ ਪਤਾ ਲੱਗਦਾ, ਪਹਿਲਾਂ ਨਹੀਂ ਜੀ।
ਪਰ ਮੈਂ ਇਹ ਜ਼ਰੂਰ ਜਾਣਨਾ ਚਾਹੁੰਦੀ ਹਾਂ ਕਿ ਤੁਹਾਡੀ ਉਮਰ ਦੇ ਵਿੱਚ ਯੰਗ ਨਹੀਂ, ਅੱਧਖੜ ਉਮਰ ਦੇ ਨਾਲ ਕਹਿ ਸਕਦੇ ਦੇਖਦੇ ਨੇ ਆਪਾਂ ਨੌਜਵਾਨ, ਤਾਂ ਕੀ ਗੱਲ ਆ ਕਿ ਤੁਹਾਡੇ ਦੇ ਵਿੱਚ ਅਜੇ ਵੀ ਤੁਸੀਂ ਉਮਰਾਂ ਹੋ ਗਈਆਂ ਨੇ ਪਰ ਫਿਰ ਵੀ ਜਵਾਨੀ ਉਵੇਂ ਕਾਇਮ ਹੈ?
ਵੇਖੋ ਜੀ, ਨਿੱਤ ਸੁਬਾਹ ਇੱਕ ਬਾਕ ਚੱਲਦਾ, ਆਪਣੇ ਸਾਰੇ ਕੰਨਾਂ ਦੇ ਵਿੱਚ ਪੈਂਦਾ ਤੇ ਸਾਰੇ ਹੀ ਸੁਣਦੇ ਆ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋ ਜਾਗੇ ਨਿਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਸ਼ੁੱਧ ਵਾਤਾਵਰਨ, ਤਾਜ਼ੀ ਆਬੋ ਹਵਾ। ਅਸੀਂ ਮਾੜੀ ਮੋਟੀ ਮਿਹਨਤ ਲਾਉਣੇ ਆ, ਸਰੀਰ ਨੂੰ ਸਾਂਭਿਆ ਵਾ ਤੇ ਉਹ ਵਾਹਿਗੁਰੂ ਦੀ ਉਹ ਸਾਨੂੰ ਵੀ ਉਹ ਕਿਰਪਾ ਕਰ ਰਿਹਾ ਜੀ, ਉਹਦੇ ਆਸਰੇ ਨਾਲ ਓਟ ਆਸਰੇ ਨਾਲ ਤੁਰੇ ਫਿਰਦੇ ਆ। ਬਾਕੀ ਆ ਭੈਣ ਭਰਾ ਗਰਾਊਂਡਾਂ 'ਚ ਸ਼ਾਨ।
ਦੋ ਕਬੱਡੀ ਕੱਪ ਜਿੱਤੇ ਨੇ ਔਰ ਕਿੰਨਾ ਕੈਸ਼ ਪ੍ਰਾਈਜ਼ ਜਿੱਤਿਆ?
ਵੇਖੋ ਜੀ, ਇਹ ਤਾਂ ਖੇਡਦੇ ਆਏ ਤੇ ਜਿੱਤਦੇ ਆਏ ਆ, ਪਰ ਸਾਨੂੰ ਇੱਥੇ ਆ ਕੇ ਮਾਣ ਸਤਿਕਾਰ ਪਿਆਰ ਬਹੁਤ ਮਿਲਿਆ ਤੇ ਬਹੁਤ ਖੁਸ਼ੀ ਆ। ਹਾਰ ਜਿੱਤ ਹੁੰਦੀ ਰਹਿੰਦੀ ਆ, ਵੱਖਰੀ ਗੱਲ। ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਆ, ਇਹ ਵੀ ਬਹੁਤ ਸਟਰਗਲ ਕੀਤਾ, ਬਹੁਤ ਵਧੀਆ ਟੀਮ ਖੇਡੀ ਆ। ਹਾਰ ਜਿੱਤ ਇੱਕ ਵੱਖਰੀ ਗੱਲ ਆ, ਪਰ ਮੈਂ ਤਾਂ ਆਪਦੇ ਸਮਾਜ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਇਹ ਮੇਰੇ ਨਾਲ ਜਿਹਨੀ ਇੰਨੀ ਉਮਰ ਦੇ ਮੇਰੇ ਭਰਾ ਫੇਰ ਖੇਡ ਰਹੇ ਆ, ਜੇ ਤੁਸੀਂ ਵੀ ਆਪਦੇ ਆਪ ਨੂੰ ਸਾਂਭੋ, ਨਸ਼ਿਆਂ ਤੋਂ ਦੂਰ ਰਹੋ, ਸਮਾਜ ਨੂੰ ਚੰਗੀ ਦੇਣ ਦਿਓ। ਇੱਕ ਮੈਂ ਆਪਦੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਕਹਿਣਾ ਹੁੰਦਾ, ਗੁਰਬਾਣੀ ਦਾ ਹੀ ਤੁਕ ਆ, ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਈ ਦਾਈ ਦਾਇਆ ਖੇਲੇ ਸਗਲ ਜਗਤ। ਅਸੀਂ ਅੱਜ ਪ੍ਰਕਿਰਤੀ ਨਾਲ ਖਿਲਵਾੜ ਕਰ ਰਹੇ ਹਾਂ, ਪਾਣੀ ਡੋਲ੍ਹ ਰਹੇ ਹਾਂ, ਇਹੋ ਜਿਹੀਆਂ ਫਸਲਾਂ ਲਾ ਰਹੇ ਹਾਂ ਜਿਹੜੀਆਂ ਮਾਤ ਪਾ ਰਹੀਆਂ, ਪਾਣੀ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਨਹੀਂ ਮਿਲਣਾ, ਤਿੰਨ ਚਾਰ ਪੀੜ੍ਹੀਆਂ ਨੂੰ। ਤੇ ਠੀਕ ਆ ਜੀ, ਪ੍ਰਕਿਰਤੀ ਨਾਲ ਛੇੜਛਾੜ ਕਰ ਰਹੇ ਹਾਂ, ਜੀਵਨ ਨੂੰ ਆਪਦੇ ਨੂੰ, ਦਰਖਤਾਂ ਨੂੰ ਅਸੀਂ ਬਚਾ ਕੇ ਨਹੀਂ ਰੱਖ ਰਹੇ। ਇਹਦਾ ਨੁਕਸਾਨ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪਊਗਾ। ਆਪਦੇ ਮਾਧਿਅਮ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਵੀ ਪਾਣੀ ਬਚਾਓ, ਵੱਧ ਤੋਂ ਵੱਧ ਰੁੱਖ ਲਗਾਓ ਤੇ ਆਪਦੇ ਬੱਚਿਆਂ ਦੀ ਸਾਂਭ ਸੰਭਾਲ ਕਰੋ, ਨਸ਼ੇ ਤੋਂ ਦੂਰ ਰਹੋ।
ਕਿੰਨੇ ਪੁਆਇੰਟਾਂ ਦੇ ਨਾਲ ਫਿਰ ਬਾਜ਼ੀ ਮਾਰੀ ਹੈ?
ਅਸੀਂ 5 ਕੁ ਪੁਆਇੰਟਾਂ ਨਾਲ ਜਿੱਤੇ ਹਾਂ ਜੀ, 5-6 ਪੁਆਇੰਟਾਂ ਨਾਲ ਜੀ।
ਪਰ ਫਿਰ ਵੀ ਹਾਰ
ਨਹੀਂ ਰੱਖਦੀ, ਹਾਰ ਜਿੱਤ ਮਾਇਨਾ ਨਹੀਂ ਰੱਖਦੀ, ਇੱਕ ਜਿਹੜੇ ਹੌਸਲਾ ਔਰ ਜੋਸ਼ ਮਾਇਨਾ ਰੱਖਦਾ ਜੀ।
ਕਿੰਨੀ ਉਮਰ ਹੈ ਬਾਪੂ ਦੀ?
ਮੇਰੀ ਜੀ ਲਗਭਗ 48 ਸਾਲ ਦੀ।
48 ਸਾਲ। ਤੇ ਤੁਹਾਡੀ?
ਮੇਰੀ ਉਮਰ ਹੈਗੀ ਆ ਜੀ 47 ਸਾਲ ਦੀ। ਮੈਂ ਐਂਬੂਲੈਂਸ 108 ਤੇ ਡਿਊਟੀ ਕਰਦਾ ਜੀ। ਨਾਲ ਨਾਲ ਡਿਊਟੀ ਵੀ ਕਰਦੇ ਆ, ਨਾਲ ਨਾਲ ਸਰੀਰ ਨੂੰ ਸਾਂਭ ਕੇ ਕਬੱਡੀ ਵੀ ਖੇਡੀ ਜਾਂਦੇ। ਸ਼ੁਰੂ ਤੋਂ ਸ਼ੌਂਕ ਆ, ਹੁਣ ਤੱਕ ਸਾਂਭਿਆ ਤੇ ਖੇਡੀ ਜਾਂਦੇ।
ਦੀਪ ਸਿੱਧੂ ਦੀਆਂ ਟੀ-ਸ਼ਰਟਾਂ ਪਾਈਆਂ, ਇੱਕ ਬਹੁਤ ਸੋਹਣਾ ਕਹਿ ਸਕਦੇ ਸਾਡਾ ਹੀਰਾ ਸੀ। ਤੇ ਖਾਸ ਤੌਰ ਤੇ ਕਾਰਨ ਕੀ ਹੈ ਕਿ ਟੀ-ਸ਼ਰਟਾਂ ਪਾ ਕੇ?
ਹਾਂਜੀ, ਸਾਨੂੰ ਦੀਪ ਸਿੱਧੂ ਨਾਲ ਪਿਆਰ ਸੀਗਾ, ਅਸੀਂ ਉਹਨੂੰ ਚਾਹੁੰਦੇ ਸੀਗੇ, ਪਰ ਕੌਮ ਦੇ ਜਿਹੜੇ ਹੈਗੇ ਆ, ਉਹਨਾਂ ਨੇ ਨਹੀਂ ਰਹਿਣ ਦਿੱਤਾ। ਹੁਣ ਵੀ ਅਸੀਂ ਉਹਨੂੰ ਪਿਆਰ ਕਰਦੇ ਹਾਂ ਜੀ। ਹਾਂਜੀ, ਇਸ ਕਰਕੇ ਅਸੀਂ ਉਹਦੀ ਟੀ-ਸ਼ਰਟ ਉਹਦੀ ਯਾਦ ਨੂੰ ਸਾਂਭ ਕੇ ਰੱਖਿਆ ਜੀ। ਹਾਂਜੀ।
ਸੋ ਇੱਕ ਬਹੁਤ ਵੱਡਾ ਮੈਸੇਜ ਆ ਉਹਨਾਂ ਨੌਜਵਾਨਾਂ ਨੂੰ ਜਿਹੜੇ ਨੌਜਵਾਨ ਕਬੱਡੀ ਤੋਂ ਦੂਰ ਹੁੰਦੇ ਜਾ ਰਹੇ ਨੇ, ਨਸ਼ਿਆਂ ਦੇ ਵਿੱਚ ਪੈ ਰਹੇ ਨੇ, ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਜਾ ਰਹੇ ਨੇ ਔਰ ਇੰਨੀਆਂ ਉਮਰਾਂ ਹੋਣ ਦੇ ਬਾਵਜੂਦ ਵੀ ਕਬੱਡੀ ਦੇ ਨਾਲ ਪਿਆਰ ਹੈ ਤੇ ਅੱਜ ਵੀ ਖੇਡ ਕੇ ਪਹਿਲੇ ਇਨਾਮ ਜਿੱਤ ਕੇ ਲਿਆਉਂਦੇ ਨੇ। ਇਹ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੈ ਸਾਡੇ ਦੇ ਲਈ ਕਿ ਇੰਨਾ ਅਜੇ ਵੀ ਜੋਸ਼ ਇਹਨਾਂ ਨੌਜਵਾਨਾਂ ਦੇ ਵਿੱਚ ਹੈਗਾ ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਗਈ ਹੈ, ਪਰ ਫਿਰ ਵੀ ਕਬੱਡੀ ਨੂੰ ਆਪਣੇ ਰੋਮ ਰੋਮ ਦੇ ਵਿੱਚ ਵਸਾਇਆ ਹੋਇਆ। ਜੁੜੇ ਰਹੋ ਜੀ।
ਹਾਂਜੀ ਹਾਂਜੀ
ਸਾਡੇ ਬੱਬੂ ਕੋਚ ਹੈ, ਉਹਨਾਂ ਦਾ ਕੋਈ
ਜੀ ਸੋ ਕੋਚ ਸਾਹਿਬ ਜਿਹੜੇ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ, ਸਾਨੂੰ ਪਤਾ ਨਹੀਂ ਸੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰਗੁਜ਼ਾਰ ਹਾਂ ਇਹ ਸੰਗਤ ਦਾ ਜਿਹਨੇ ਸਾਨੂੰ ਸਭ ਤੋਂ ਪਹਿਲਾਂ ਮੌਕਾ ਮਿਲਿਆ ਚੈਂਪੀਅਨਸ਼ਿਪ ਖੇਡਣ ਦਾ।
ਜੀ।
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਮੈਂ।
ਮੋਗੇ ਤੋਂ ਆ ਕੇ ਹਰਿਆਣੇ ਦੇ ਵਿੱਚ ਖੇਡਣ ਦਾ ਮੌਕਾ ਮਿਲਿਆ, ਕਿਵੇਂ ਦਾ ਲੱਗਦਾ?
ਬਹੁਤ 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 ਧੰਨਵਾਦ ਇਹਨਾਂ ਦਾ।
ਕਿੰਨੇ ਟਾਈਮ ਤੋਂ ਖੇਡ ਰਹੇ ਹੋ?
ਸਾਨੂੰ 25 ਸਾਲ ਹੋ ਗਏ ਜੀ ਕਬੱਡੀ ਖੇਡਣ ਜੁੜੇ ਨੂੰ।
ਕਿੰਨੇ ਕਿੰਨੇ ਇਨਾਮ ਜਿੱਤ ਲਏ ਫਿਰ?
ਬਹੁਤ ਅਸੀਂ ਇਨਾਮ ਜਿੱਤੇ ਜੀ, ਬਹੁਤ ਨਾਮਵਰ ਸੈੱਟ ਸੀ ਸਾਡਾ ਪਿੰਡ ਰੌਂਤੇ ਦਾ। ਅਸੀਂ ਬਹੁਤ ਤਕੜੀ ਕਬੱਡੀ ਖੇਡੀ ਹੈ। ਫੌਜੀ ਰੌਂਤੇ ਨਾਲ ਮੈਂ ਖੇਡਦਾ ਰਿਹਾ, ਬਹੁਤ ਤਕੜੇ ਖੇਡੇ।
ਰੇਡਰ ਕਿਹੜੇ ਚੋਟੀ ਦੇ ਆ ਤੁਹਾਡੇ?
ਸਾਡੇ ਕੋਲੇ ਰੇਡਰ ਹੁੰਦੇ ਸੀ ਸਾਡਾ ਮੀਤਾ ਰੌਂਤਾ, ਇੱਕ ਕੋਨੀ ਰਾਣੀ ਵਾਲੀਆ ਸਾਡੇ ਨਾਲ ਖੇਡਦਾ ਰਿਹਾ, ਜਿੱਥੇ ਸਾਡੇ ਨਾਲ ਇੰਦਗੜੀਆ ਰੇਸ਼ਮ ਵੀ ਖੇਡਦਾ ਰਿਹਾ।
ਮੀਤਾ
ਬਹੁਤ ਤਕੜੇ ਤਕੜੇ ਰਾਮੂ ਵਰਜ ਵਾਲਾ ਬਹੁਤ ਚਿਰ ਖੇਡਿਆ ਸਾਡੇ 'ਚ।
ਜੀ।
ਉਹਦਾ ਬਹੁਤ ਬਹੁਤ ਧੰਨਵਾਦ ਸਾਰੇ ਖਿਡਾਰੀਆਂ ਦਾ ਜਿਹੜੇ ਸਾਡੇ ਇੰਨੇ ਚਿਰ ਸਹਿਯੋਗ ਦਿੰਦੇ ਰਹੇ ਸਾਨੂੰ। ਅਸੀਂ ਬਹੁਤ ਚਿਰ ਖੇਡਦੇ ਰਹੇ ਕਬੱਡੀ।
ਦਰਸ਼ਕੋ, ਤੁਹਾਨੂੰ ਦੱਸਣਾ ਚਾਹਾਂਗੇ ਵੀ ਜਿੱਥੇ ਅੱਜ ਇਹਨਾਂ ਨੇ ਖਾਸ ਤੌਰ ਤੇ ਪਹਿਲਾ ਇਨਾਮ ਜਿੱਤਿਆ, ਉੱਥੇ ਹੀ ਕਹਿੰਦੇ ਕੱਲ ਵੀ ਕਬੱਡੀ ਮੈਚ ਆ, ਉੱਥੇ ਵੀ ਜਾ ਕੇ ਹਾਜ਼ਰੀ ਭਰਨੀ ਆ। ਵੀਰ ਜੀ, ਇਸ ਦੇ ਨਾਲ ਹੋਰ ਪਿੰਡ ਦੇ ਵੱਲੋਂ ਵੀ ਸਨਮਾਨ ਕੀਤਾ ਜਾਂਦਾ ਹੈ?
ਪਿੰਡ ਵੱਲੋਂ ਮੈਨੂੰ ਬਹੁਤ ਮਾਣ ਮਿਲਦਾ।
ਜੀ ਹਾਂ
ਪਿੰਡ ਰੌਂਤੇ ਚੋਂ ਜਿਹੜਾ ਨਾਮ ਮੇਰਾ ਬੱਬੂ ਰੌਂਤਾ, ਉਹਦੇ ਚੋਂ ਮੈਨੂੰ ਬੋਲਟ ਨਾਲ ਸਨਮਾਨਿਤ ਕੱਲ੍ਹ ਨੂੰ ਸਾਰੀ ਕਮੇਟੀ, ਸਾਰਾ ਸੰਯੋਗ ਪਿੰਡ ਦਾ ਮੇਰੇ ਲਾਇਆ। ਇੱਕ ਮੇਰੇ ਜਿਹੜੇ ਸੱਦੀ ਲਿਹਾਜੀ ਆ ਹਰਜਿੰਦਰ ਸਿੰਘ, ਜਿਹਨੂੰ ਪਿੰਡ 'ਚ ਗੋਲੀ ਖੇਤ ਵਾਲਾ ਕਿਹਾ ਜਾਂਦਾ, ਉਹਨਾਂ ਨੇ ਸਾਨੂੰ ਕੱਲ੍ਹ ਨੂੰ ਬਹੁਤ ਮਾਣ ਬਖਸ਼ਣਾ, ਬੋਲਟ ਨਾਲ ਸਨਮਾਨਿਤ ਕਰਨਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ ਧੰਨਵਾਦ ਜਿਹੜਾ ਮੈਨੂੰ ਇੰਨਾ ਮਾਣ ਦਿੱਤਾ, ਮੈਨੂੰ ਕਬੱਡੀ ਨੇ ਇੰਨਾ ਮਾਣ ਦਿੱਤਾ ਕਿ 25 ਸਾਲ ਦੀ ਮੇਰੀ ਮਿਹਨਤ ਮੇਰੇ ਪੱਲੇ ਪਾਤੀ। ਅੱਜ ਵੀ
ਵੀਰ ਜੀ, ਤੁਸੀਂ ਕਿਹਾ 25 ਸਾਲ ਦੀ ਮਿਹਨਤ ਮੇਰੇ ਪੱਲੇ ਪਾਤੀ।
ਹਾਂਜੀ,
ਅਕਸਰ ਲੋਕ ਕਹਿੰਦੇ ਨੇ ਕਬੱਡੀ ਦੇ ਵਿੱਚ ਫਿਊਚਰ ਨਹੀਂ ਹੈਗਾ, ਅੱਜ ਵੀ ਕਬੱਡੀ ਦੇ ਚੋਟੀ ਦੇ ਪਲੇਅਰ ਜਿਹੜੇ ਘਰਾਂ ਦੇ ਵਿੱਚ ਰੁਲ ਗਏ ਨੇ।
ਉਹ ਤਾਂ ਹੈ ਹੀ, ਪਰ ਇਹ ਵੀ ਆ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਕਮੇਟੀਆਂ ਦਾ ਵੀ ਉਹ ਸਾਰਿਆਂ ਨੂੰ ਮੇਰੇ ਵਾਂਗੂ ਮਾਣ ਸਾਰਿਆਂ ਨੂੰ ਦੇਣ, ਸਾਰਿਆਂ ਦਾ ਕਬੱਡੀ 'ਚ ਮੁੱਲ ਪਵੇ ਤੇ ਅੱਗੇ ਆਉਣ।
ਜੀ ਵੀਰ ਜੀ, ਕੀ ਕਹਿ ਰਹੇ ਸੀ?
ਜਿਹੜੇ ਅਸੀਂ ਵੀ ਇੰਨੀ ਉਮਰ ਦੇ ਖੇਡਦੇ ਆ, ਉਹਨਾਂ ਨੂੰ ਵੀ ਮੌਕਾ ਜ਼ਰੂਰ ਮਿਲੇ।
ਬਿਲਕੁਲ ਵੀਰ ਜੀ, ਕੀ ਕਹਿ ਰਹੇ ਸੀ?
ਮੇਰਾ ਕਹਿਣ ਦਾ ਮਤਲਬ ਹੈ ਜੀ, ਜਦੋਂ ਅਸੀਂ ਖੇਡੇ ਆ ਨਾ, ਉਦੋਂ ਇੰਨਾ ਮੁੱਲ ਨਹੀਂ ਪੈਂਦਾ ਸੀ।
ਹਾਂ ਜੀ, ਅੱਜ ਬੋਲ
ਅੱਜ ਕਬੱਡੀ ਦੇ ਵਿੱਚ ਮੁੱਲ ਹੈਗਾ। ਨਵੇਂ ਬੱਚਿਆਂ ਨੂੰ ਮੌਕਾ ਦਿਓ, ਜਿਹੜੇ ਪੁਰਾਣੇ ਪਲੇਅਰ ਆ ਗਰਾਊਂਡ ਨਾਲ ਜੁੜੇ ਹੋਏ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਨਵੀਆਂ ਕਮੇਟੀਆਂ ਨੂੰ, ਉਹਨਾਂ ਨੂੰ ਵੀ ਮੌਕਾ ਦਿਓ ਤਾਂ ਕਿ ਉਹ ਆਪ ਦਾ ਵੀ ਸ਼ੌਂਕ ਪੂਰਾ ਕਰ ਲੈਣ।
ਕਹਿੰਦੇ ਨਸ਼ਾ ਕਰਕੇ ਟੀਕੇ ਲਾ ਕੇ ਕਬੱਡੀਆਂ ਖੇਡਦੇ ਨੇ।
ਮੈਡਮ, ਤੁਹਾਡੇ ਸਾਹਮਣੇ ਹੀ ਹੈ, ਜੇ ਨਸ਼ਾ ਕਰਨਾ ਹੁੰਦਾ ਸੀ ਗਰਾਊਂਡ 'ਚ ਆ ਜਾਂਦੇ ਅੱਜ 50 ਸਾਲ ਦੇ?
ਉਮਰ ਵੀ ਨਹੀਂ ਸੀ ਹੋਣੀ ਜੀ।
ਅੱਜ ਅਸੀਂ ਨੱਚੀ ਕੁੱਦੀ ਜਾਂਦੇ ਆ ਸਿਰਫ ਨੈਚੁਰਲ ਖੁਰਾਕ ਦੇ ਕਾਰਨ, ਜਿਹੜੀ ਆਮ ਘਰਾਂ ਦੀ ਹੈਗੀ ਹੈ।
ਅੰਮ੍ਰਿਤ ਵੇਲੇ ਉੱਠ ਕੇ ਜਿਹੜੀ ਪ੍ਰੈਕਟਿਸ ਹੁੰਦੀ ਹੈ।
ਸੌਰੀ, ਬਸ ਸਾਰੇ ਆਪੋ ਆਪਣੇ ਕਾਰੋਬਾਰ ਨਾਲ ਵੀ ਜੁੜੇ ਹੋਏ ਆ, ਫਿਰ ਵੀ ਟਾਈਮ ਕੱਢਦੇ ਆ ਗਰਾਊਂਡ ਲਈ।
ਜੀ।
ਠੀਕ ਹੈ ਜੀ, ਕੰਮਕਾਰ ਵੀ ਕਰਦੇ ਆ ਸਾਰਾ। ਇਹ ਹੁਣ 108 ਤੇ ਸੇਵਾ ਨਿਭਾਉਂਦਾ, ਮੈਂ ਵੀ ਡਿਊਟੀ ਕਰ ਰਿਹਾ, ਇਹ ਵੀ ਡਿਊਟੀ ਕਰ ਰਿਹਾ। ਐਮਸੀ ਸਾਹਿਬ ਬਤੌਰ ਐਮਸੀ ਆ ਮੋਗੇ ਤੋਂ, ਸਰਪੰਚ ਸਾਹਿਬ ਆ ਬਤੌਰ, ਫਿਰ ਉਹ ਨਾਲ ਇੱਕ ਸਾਡੇ ਪੰਚਾਇਤ ਮੈਂਬਰ ਹੈ।
ਸਰਪੰਚ ਸਾਹਿਬ ਕਿਹੜੇ ਨੇ?
ਉਹ ਚਲੇ ਗਏ ਜੀ ਉੱਥੇ।
ਅੱਛਾ ਜੀ।
ਹਾਂਜੀ।
ਸੁਖਜਿੰਦਰ ਸਿੰਘ।
ਸੁਖਜਿੰਦਰ ਜੀ। ਬਾਕੀ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਸਾਨੂੰ ਜਨਤਾ ਦੇ ਰੂਬਰੂ
ਕਬੱਡੀ ਤੇ ਨਿਰਭਰ ਨਹੀਂ, ਤੁਸੀਂ ਆਪਣੇ ਕੰਮਕਾਰ ਵੀ ਸ਼ੌਂਕ ਵਜੋਂ ਖੇਡਦੇ ਹੋ?
ਆਪਣਾ ਕਿਰਤ ਵੀ ਕਰ ਰਹੇ। ਸ਼ੌਂਕ ਵਜੋਂ।
ਬਹੁਤ ਧੰਨਵਾਦ ਦਰਸ਼ਕੋ, ਇਹ ਵੀ ਬਹੁਤ ਹੀ ਵੱਡੀ ਗੱਲ ਹੈ ਕਿ ਆਪਣੇ ਕੰਮਾਂ ਕਾਰਾਂ ਨੂੰ ਵੀ ਦੇਖਦੇ ਨੇ ਤੇ ਕਬੱਡੀ ਨਾਲ ਵੀ ਪਿਆਰ ਕਰਦੇ ਨੇ ਤੇ ਕਬੱਡੀ ਨੇ ਬਹੁਤ ਮਾਣ ਜਿਹੜਾ ਇਹਨਾਂ ਨੂੰ ਦਿੱਤਾ। ਕਹਿੰਦੇ ਕਬੱਡੀ ਨੇ ਸਾਡੀ 25 ਸਾਲਾਂ ਦੀ ਮਿਹਨਤ ਵੀ ਸਾਨੂੰ ਪੱਲੇ ਪਾਈ ਹੈਗੀ ਆ। ਇਦਾਂ ਹੀ ਤੁਹਾਨੂੰ ਕਬੱਡੀ ਦਾ ਆਨੰਦ ਜਿਹੜਾ ਕਿ ਉਹ ਦਿਖਾਉਂਦੇ ਰਵਾਂਗੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।